ਲਿਆਂਦਾ ਸੀ ਘੈਂਟ ਹੀ
ਲੈ ਮੁੰਡਾ ਵਿਆਹ ਨੂੰ ਸਾਡਾ ਮੰਨਿਆ ਇਕੱਠਾ ਕਰਾਈਏ ਲੈ ਮੁੰਡਾ।
ਲੈ ਲੈ ਲਓ ਜੀ
ਮੇਰੇ ਪੋਤਰੇ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ।
ਆ ਕਿਉਂ ਲਓ ਜੀ ਇੱਧਰ ਵੀ ਡੈਡੀ ਮੰਮੀ ਮੂੰਹ ਲਓ ਜੀ
ਇੰਨਾ ਵੀ ਨਹੀਂ
ਆਹ ਲਓ ਜੀ ਯੈਸ
ਆ ਚੱਕੋ ਜੀ ਲਓ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਮਾਤਾ
ਵਧਾਈਆਂ ਤੈਨੂੰ
ਸਾਡੇ ਕੋਲੋਂ ਤਾਂ ਹੋਇਆ ਹੀ ਪਿਆ ਵਾ ਸਾਨੂੰ ਕੁੜੀ ਵੀ ਪਸੰਦ ਸਭ ਕੁਝ ਪਸੰਦ ਆ
ਜਸਪਾਲ ਦਾ ਵੀ ਸਰੋਵਰ ਦਾ
ਤੇਰਾ ਵੀ ਆ ਜਾਣਾ ਹੈ।
ਉਹ ਮੇਰੇ ਦਾ
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਲਓ ਜੀ ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ ਬਹੁਤ ਟਾਈਮ ਬਾਅਦ ਵਲੌਗ ਆਇਆ ਵਾ ਤੇ ਬਹੁਤ ਮੈਸੇਜ ਆਉਂਦੇ ਵਲੌਗ ਨਹੀਂ ਆਉਂਦੇ ਕੀ ਕਰਦੇ ਕੀ ਨਹੀਂ ਕਰਦੇ ਗੇ ਤੇ ਜਿਹੜਾ ਵਲੌਗ ਜਿਹੜੇ ਆਉਣੇ ਬਹੁਤ ਹੀ ਇੰਟਰਸਟਿਡ ਵਲੌਗ ਆ ਤੇ ਆਹ ਵਾਲਾ ਵਲੌਗ ਦਾ ਬਾਹਲਾ ਜ਼ਿਆਦਾ ਇੰਟਰਸਟਿਡ ਆ ਤੇ ਤੁਸੀਂ ਚਿਹਰੇ ਤੇ ਸਮਾਈਲ ਵੇਖ ਸਕਦੇ ਹੋ ਇਹ ਆਲੇ ਦੁਆਲੇ ਮੇਰੇ ਜਿਹੜੇ ਬੈਠੇ ਹੋਏ ਆ ਇਹ ਵੀ ਐ ਹੱਸ ਰਹੇ ਆ ਕੋਈ ਇਹ ਵੀ ਖੁਸ਼ਖਬਰੀ ਦੇਣਾ ਚਾਹੁੰਦੇ ਆ ਤੇ ਮੈਂ ਕਿਹਾ ਪਹਿਲਾਂ ਖੁਸ਼ਖਬਰੀ ਮੈਂ ਆਪਦੇ ਮੂੰਹ ਦਵਾਂ ਤੁਸੀਂ ਦੱਸੋਗੇ
ਅਸੀਂ ਦੱਸਾਂ ਕਿ ਤੂੰ ਸਾਡੇ ਮੰਨੇਗਾ ਤਾਂ ਫੇਰ ਹੀ ਖੁਸ਼ਖਬਰੀ ਬਣੂਗੀ ਅਸੀਂ ਮੰਨਣਾ ਹੀ ਆ
ਇਹ ਮੈਨੂੰ ਮਨਾ ਰਹੇ ਆ ਮੈਂ ਮੈਂ ਵਲੌਗ ਸ਼ੁਰੂ ਕਰ ਦੋ ਚੱਲਦੇ ਵਲੌਗ 'ਚ ਜੋ ਗੱਲ ਹੋਈ ਚੱਲਦੇ ਵਲੌਗ ਵਿੱਚ ਹੋਣੀ ਆ ਇਹਨਾਂ ਨੇ ਆ- ਇਹ ਸਾਰਾ ਕੁਝ ਡਨ ਕਰੀ ਫਿਰਦੇ ਆ ਜਿਹੜੀ ਗੱਲ ਤੁਹਾਨੂੰ ਦੱਸਾਂ ਮੈਂ ਹੁਣ ਇੱਧਰ ਆ ਬੈਠੇ ਹੋਏ, ਆਲੇ ਦੁਆਲੇ ਜੇ ਬੈਠੇ ਹੋਏ ਆ ਡਨ ਕਰੀ
ਸਾਡੀ ਡੰਨ ਤਾਂ ਦੀ ਹੋਊਗੀ ਜੇ ਅੱਗੋਂ ਤੂੰ ਵੀ ਸਾਨੂੰ ਅੱਗੋਂ ਰਿਸਪੌਂਸ ਦੇਂਗਾ ਕੋਈ
ਤੇ ਹੁਣ ਮੈਂ ਸਾਰੀ ਰਾਤ ਸਲਾਹ ਕੀਤੀ ਰਾਤ ਮੈਨੂੰ ਇਹ ਗੱਲ ਮੈਨੂੰ ਰਾਤ ਪਤਾ ਲੱਗੀ ਆ ਇਹ ਕਿਉਂਕਿ ਇਹਨਾਂ ਨਾਲ ਗੱਲ ਮੰਮੀ ਡੈਡੀ ਨਾਲ ਗੱਲ ਕਿੰਨੇ ਦਿਨ ਚੱਲੀ ਜਾਂਦੀ ਤੁਹਾਡੇ ਵੱਲ ਵਾਲੀ ਗੱਲ
ਪਹਿਲੇ ਤਾਂ ਮਹੀਨਾ ਪਤਾ ਨੀ ਦੋ ਮਹੀਨੇ ਹੀ ਹੋ ਗਏ ਆ ਪਰ ਤੇਰੇ ਤੱਕ ਪਹੁੰਚਾਉਂਦੇ ਨਹੀਂ ਸਾਨੂੰ ਆਖਿਆ ਮੈਂ ਇਹਨਾਂ ਮੰਨਣਾ ਕਿ ਨਹੀਂ ਮੰਨਣਾ ਪਤਾ ਨਹੀਂ
ਇਹਨਾਂ ਨਾਲ ਗੱਲ ਬਹੁਤ ਟਾਈਮ ਦੀ ਚੱਲਦੀ ਪਈ ਆ ਤੇ ਮੇਰੇ ਨਾਲ ਗੱਲ ਲੇਟ ਆਈ ਆ ਮੇਰੇ ਨਾਲ ਰਾਤ ਗੱਲ ਆਈ ਆ ਜੇ ਇੱਕ ਵਾਰੀ ਪਹਿਲਾਂ ਗੱਲ ਆਈ ਸੀ ਮੈਂ ਮਾੜਾ ਇਗਨੋਰ ਕਰਤਾ ਮੈਂ ਕਿਹਾ ਨਹੀਂ ਸੋ ਰਾਤ ਮੈਂ ਸਾਰਾ ਗੌਰ ਕੀਤਾ ਇਹ ਗੱਲ ਤੇ ਸੋਚਿਆ ਵਿਚਾਰਿਆ ਬੈਠਿਆ ਤੇ
ਸੋਚਿਆ ਵੀ ਜੋ ਵੀ ਹੈ ਠੀਕ ਹੀ ਹੋਊਗਾ ਮੰਨਣਾ ਚਾਹੀਦਾ ਬਾਅਦ ਚ ਉਮਰ ਲੰਘ ਗਈ ਉਹਦੇ ਮਗਰ ਪਛਤਾਵਾ ਵਾ ਪਤਾ ਜਾਵੇ ਉਹੀ ਠੀਕ ਆ
ਹੈ
ਜਿਹੜਾ ਜਿਹੜੀ ਮਾਂ ਪਿਓ ਜਿਹੜਾ ਕ- ਕੰਮ ਕਰੇ ਨਾ ਪੁੱਤਾਂ ਨੂੰ ਉਹ ਮੰਨਣਾ ਚਾਹੀਦਾ।
ਹਾਂ ਕਿਉਂਕਿ ਸਾਡਾ ਫੈਸਲਾ ਤੇਰੇ ਲਈ ਸਹੀ ਹੋਊਗਾ ਤੇਰੇ ਲਈ ਗਲਤ ਨਹੀਂ ਹੋਊਗਾ ਤੇਰੀ ਜ਼ਿੰਦਗੀ ਦਾ ਹੋਊਗਾ ਬਾਅਦ ਤੂੰ ਸੋਚਣਾ
ਮੈਂ ਤਾਂ ਭੱਜਿਆ ਤੁਹਾਡੇ ਤੋਂ ਮੈਂ ਤਾਂ ਮੈਂ ਤਾਂ ਰਾਤ ਦਾ ਮੈਂ ਤਾਂ ਰਾਤ ਦਾ ਕੱਲਾ ਰਾਤ ਦਾ ਟਾਈਮ ਲੈ ਕੇ ਉਦੋਂ ਮੈਂ ਕਿਹਾ ਤੁਹਾਨੂੰ ਮੈਂ ਰਾਤ ਸੋਚਿਆ ਵਿਚਾਰਿਆ ਬਾਕੀ ਜਿਵੇਂ ਮੈਂ ਕਿਹਾ ਜਿਵੇਂ ਮੰਮੀ ਕ- ਉਵੇਂ ਤੁਸੀਂ ਕਹੋ ਉਵੇਂ ਮੈਂ ਤਾਂ ਕਰ ਲੈਣਾ
ਸਿਆਣਾ ਸਿਆਣਾ ਪ- ਪੁੱਤ ਬਣ।
ਹੁਣ ਗੱਲ ਇਹ ਆ, ਸਭ ਕੁਝ ਫਾਈਨਲ ਸਾਡੇ ਵੱਲੋਂ ਤਾਂ ਹੋਇਆ ਹੀ ਪਿਆ ਵਾ ਸਾਨੂੰ ਕੁੜੀ ਵੀ ਪਸੰਦ ਸਭ ਕੁਝ ਪਸੰਦ ਆ ਤੇ ਬਾਪੂ ਜੀ ਦੱਸਣਗੇ ਜਿਨ੍ਹਾਂ ਨੇ
ਸੁਖਰਾਜ ਸੁਖਰਾਜ ਆਇਆ ਸੀ ਪਰਸੋਂ ਚੌਥੇ ਉਹ ਦੱਸਦਾ ਸੀ ਤੂੰ ਘਰੇ ਨਹੀਂ ਸੀ ਉਹ ਸਾਰਾ ਕੁਝ ਦੱਸ ਕੇ ਗਿਆ ਗੱਲਬਾਤ
ਤੂੰ ਘਰੇ ਨਹੀਂ ਸੀ
ਮੈਨੂੰ ਫੋਨ ਤਾਂ ਆ ਗਿਆ ਸੁਖਰਾਜ ਦਾ ਐਦਾਂ ਕਰਨਾ
ਤੇ
ਹੁਣ ਤੂੰ ਦੱਸ ਵੀ ਤੇਰੇ ਵੱਲੋਂ ਕੀ
ਘਰੇ ਗੱਲ ਕਰ ਆਇਆ
ਕੁੜੀ ਉਹ ਖਾ ਗਿਆ ਸਾਡੇ ਨੂੰ ਤਾਂ ਪਸੰਦ ਆ
ਆ
ਤੇ ਤੁਸੀਂ ਤਾਂ ਲੈ ਹੈ
ਵਿਆਹ ਪੱਕਾ ਕਰ ਗਿਆ ਵਿਆਹ ਪੱਕਾ ਕਰ ਗਿਆ ਉਹ ਨਾਲ ਹੀ ਨਾਲ ਹੀ।
ਲੈ ਵਿਆਹ ਪੱਕਾ ਕਰਦਾ ਕਰਕੇ ਉਹ ਮੰਨੂਗਾ ਤੇ ਵਿਆਹ ਪੱਕਾ ਤੂੰ ਆ ਵਿਆਹ ਪੱਕਾ ਲੈ
ਹੋਰ।
ਵਿਆਹ
ਉਹ ਜੇ ਮੁੰਡਾ ਮੰਨਿਆ ਨੀ ਵਿਆਹ ਪੱਕਾ ਕਰ ਗਿਆ ਉਹ ਆਪਣੇ ਵਿਆਹ ਮੁੰਡਾ
ਮੰਮੀ ਮੈਨੂੰ ਕਹੀ ਜਾਂਦੀ ਮੰਮੀ ਕਹਿੰਦੀ ਪੱਕਾ ਮੈਂ ਡੱਬਾ ਲੈ ਆਈ ਮੰਮੀ ਕਹਿੰਦੀ ਗੁੱਗੂ ਘਰੇ ਦੇ ਗਿਆ ਡੱਬਾ ਮੈਂ ਕਿਹਾ ਮੈਂ
ਸਾਡੇ ਵੱਲੋਂ ਪੱਕਾ ਵੀ ਪਤਾ ਮੈਂ ਸਾਰੀ ਰਾਤ ਇਹੀ
ਐਵੇਂ ਡੱਬਾ ਆਇਆ ਤੈਨੂੰ ਪੁੱਛਣਾ ਇਹ ਵਿਆਹ ਦੂਆ ਬੰਨਾਂਗੇ ਫਿਰ ਬਾਅਦ ਚ ਕੁੜੀ
ਮੈਂ ਤਾਂ ਮੰਮੀ ਨੇ ਇਹ ਗੱਲ ਕਹੀ ਆ ਮੈਂ ਕਿਹਾ ਜਿਵੇਂ ਤੁਸੀਂ ਕਹੋ ਬੀਬੀ ਤੂੰ ਵੀ ਇੱਥੇ ਆਮਣਾ ਸਾਹਮਣੇ ਕੈਮਰੇ ਆ ਮੈਨੂੰ ਦੇਖਦੇ ਨਹੀਂ ਸਾਰੇ ਬੰਦੇ ਮੇਰੇ ਸਾਹਮਣੇ।
ਕੁੜੀ ਤੈਨੂੰ ਕੁੜੀ ਵੇਖ ਲੈ ਤੂੰ ਕੁਛ ਕਰਾ ਨੂੰ ਪਸੰਦ
ਨਹੀਂ ਸਾਡੀ ਪਸੰਦ ਜੇ ਤਾਂ ਪਸੰਦ
ਲੈ ਕੁੜੀ ਥੋੜਾ ਵੇਖਣੀ ਦੱਸ ਲੈ ਜੋ ਤੁਸੀਂ ਵੇਖ ਲਿਆ ਦੱਸ।
ਨਹੀਂ ਨਾ
ਬਸ ਫਿਰ ਪਸੰਦ ਕਰ ਲਾ ਬਸ ਜੋ ਕੁਛ ਹੈਗਾ
ਆਪਾਂ ਉਹ ਕੰਮ ਹੈ ਨਹੀਂ ਆਪਾਂ ਰੋਕ ਕੇ ਆ।
ਆਪਾਂ ਪਸੰਦ ਮਾਂ ਪਿਓ ਦੇ ਨੇ ਪਸੰਦ ਕੀਤਾ ਨਾ ਤੇ ਤੈਨੂੰ ਉਹ ਪਸੰਦ ਕਰਨਾ ਪੈਣਾ।
ਆਪਾਂ ਮੈਂ ਤਾਂ ਕਿਹਾ ਹੀ ਨਹੀਂ ਗਾ।
ਬਸ
ਕਿਉਂਕਿ ਅਸੀਂ ਗਲਤ ਫੈਸਲਾ ਨਹੀਂ ਤੇਰੇ ਲਈ ਲਵਾਂਗੇ ਸਹੀ ਲਵਾਂਗੇ। ਕਿਉਂਕਿ ਜੇ ਤੁਹਾਡੇ ਲਈ ਹੋਏ ਫੈਸਲੇ ਕਈ ਵਾਰ ਉਹ ਚ ਫਿਰ ਮਾਂ ਪਿਓ ਵਿੱਚੋਂ ਨਿਕਲ ਜਾਂਦੇ ਜਿਹੜੇ ਸਾਡੇ ਤੇ ਰਹੇਗਾ ਉਹ ਤੇਰੇ ਨਾਲ ਸਾਥ ਦੇਵਾਂਗੇ ਅਸੀਂ।
ਆ ਕਿ ਮੈਂ ਤਾਂ ਕੁਝ ਕਿਹਾ ਹੀ ਨਹੀਂ ਮੈਂ ਜਿਵੇਂ ਤੁਸੀਂ ਕਹੋ ਮੈਂ ਉਵੇਂ ਕਰ ਲੈਣਾ ਵਾ।
ਪਸੰਦ ਠੀਕ ਆ ਡਨ।
ਤੇ ਸ- ਤੇ ਸਾਰਾ ਕੁਝ ਡਨ ਕੀਤਾ ਮੈਂ ਵੇਖੀ ਮੈਨੂੰ ਤਾਂ ਜਾਣਕਣ ਆਹੋ ਸਾਰਾ ਕੁਝ ਡੱਬਾ ਵੀ ਲੈ
ਤੇਰੇ ਤੇਰੇ ਚਾਹੁੰਦੇ ਆ ਨਾ
ਤੇਰੇ ਸਾਈਨ ਫੇਰ ਕਰਾਉਣੇ ਨਾ ਤੇਰੇ ਸਾਈਨ ਤਾਂ ਫੇਰ ਵੀ ਕਰਾਉਣੇ ਆ ਨਾ।
ਆਂਦਾ ਵਾ। ਹੈ? ਨਹੀਂ ਆਪਾਂ ਆਪਾਂ ਨੂੰ ਕੋਈ ਚੱਕਰ ਨਹੀਂ ਗਾ।
ਬਿਜਲੀ ਤੂੰ ਕੱਟਣੀ ਬਹੁਤ ਅਸੀਂ ਨਹੀਂ ਕੱਟਣੀ ਇਸ ਲਈ ਤੇਰਾ ਤੇਰਾ ਪੁੱਛਣਾ ਜ਼ਰੂਰੀ
ਲੋ ਵਲੌਗ ਹੁਣ ਇਹ ਮੈਨੂੰ ਘਰ ਦੇ ਬਹੁਤ ਟਾਈਮ ਦਾ ਰੌਲਾ ਪਾਇਆ ਵਿਆਹ ਕਰਾ ਵਿਆਹ ਕਰਾ। ਇਹਨਾਂ ਨੇ ਸਾਰਾ ਕੁਝ ਡਨ ਕਰ ਲਿਆ ਬਾਈ ਸੁਖਰਾਜ ਜੀਰਾ ਜਿਹੜਾ ਬਾਈ ਵਿਚੋਲਾ ਤੁਹਾਨੂੰ ਵਿਖਾਵਾਂਗੇ ਅਸੀਂ ਆਪਦਾ। ਇਹਨਾਂ ਨੇ ਇਸ- ਇਹ ਡਨ ਬਹੁਤ ਟਾਈਮ ਦਾ ਕਰੀ ਫਿਰਦੇ ਮੈਨੂੰ ਵਿੱਚ ਉੱਡਦੀ ਉੱਡਦੀ ਖਬਰ ਆਈਆਂ ਸੀ।
ਤੂੰ ਤਾਂ ਨਾਰਾਜ਼ ਹੋ ਕੇ ਭੱਜ ਜਾਂਦਾ ਜਦ ਤੂੰ ਹਾਂ ਨਹੀਂ ਕਰਦਾ।
ਤੂੰ ਹਾਂ ਤੂੰ ਘਰੇ ਨਹੀਂ ਮਿਲਦਾ।
ਮੈਨੂੰ ਖਬਰਾਂ ਨਾ ਥੋੜੀਆਂ ਥੋੜੀਆਂ ਆਈਆਂ ਸੀਗੀਆਂ।
ਉਹ ਘਰੇ ਆਉਂਦਾ ਘਰੋਂ ਬਾਹਰ ਨਿਕਲ ਜਾਂਦਾ ਉਹਨੂੰ ਪਤਾ ਉਹਨੇ ਇਸੇ ਇਹੀ ਗੱਲ ਕਰਨ ਆਉਣੀ ਹੈ ਤੇ ਘਰੋਂ ਭੱਜ ਜਾਂਦਾ। ਵੀ ਉਹਨੇ ਗੱਲ ਇਹੀ ਕਰਨੀ ਆ।
ਹਾਂ
ਹੁਣ ਅਸੀਂ ਕਹਾਂ ਅਸੀਂ ਆਪ ਨੂੰ ਡਨ ਕਰ ਦੇਣਾ ਮੁੰਡਾ ਮੰਨੇ ਨਾ ਮੰਨੇ
ਉਹਨੇ ਕਿਹਾ ਵਾ ਮਾਤਾ ਜੇ ਉਹ ਹਾਂ ਕਰਦਾ ਤੇ ਮੈਨੂੰ ਫੋਨ ਕਰ ਦੋ ਫਿਰ ਮੈਂ ਆਜੂ ਨਹੀਂ ਤੇ ਮੈਂ ਨਹੀਂ ਆਉਣਾ।
ਤੇ ਮੈਂ ਤਾਂ ਹਾਂ ਹੀ ਆ ਮੇਰੇ ਵਾਲਾ ਆਪਾਂ ਤਾਂ ਤਿਆਰ ਆ।
ਲੈ ਤੇ ਤੂੰ ਹਾਂ ਨੀ ਤੂੰ ਹੁਣ ਕੀਤੀ ਕੀਤਾ ਸਾਰੀ ਰਾਤ ਕੀ ਸੋਦਾ ਅਸੀਂ ਹੁਣ ਤਾਂ ਲੋਕਾਂ ਦੇ ਵਿਆਹਾਂ 'ਚ ਜਾ ਜਾ ਮੁੰਡੇ ਕੁੜੀਆਂ ਦੇ ਫੀਲਿੰਗਾਂ ਲੈਂਦੇ ਰਹਿੰਦੇ
ਨਹੀਂ ਪਹਿਲਾਂ ਇਹਨਾਂ ਰਾਤ ਡੱਬਾ ਕੌਣ ਲੈ ਗਿਆ ਪਹਿਲਾਂ ਐਡੀ ਛੇਤੀ? ਟਾਈਮ ਨੇ ਡੱਬਾ ਲੈ ਤਾਂ ਦੱਸ।
ਸਰਪ੍ਰਾਈਜ਼ ਦੇਣਾ ਨੀ
ਸਗਰਾ ਉਹਨੂੰ ਸਖਰਾਜ ਦਾ ਮੂੰਹ ਮਿੱਠਾ ਨਹੀਂ ਕਰਾਉਣਾ।
ਪਰ ਸਾਡੇ ਅੰਦਰ ਡਰ ਵੀ ਸੀ ਇਹ ਨਾ ਹੋਵੇ ਅਸੀਂ ਫੀਲਿੰਗਾਂ ਲੈਂਦੇ ਡੱਬੇ ਲੈਂਦੇ ਰਹਿ ਜਾਈਏ ਮੁੰਡਾ ਸਾਨੂੰ ਹਾਂ ਜਵਾਬ ਦੇ ਦੇਵੇ।
ਲੈ ਫਿਰ ਵਿਆਹ ਦੀ ਤਿਆਰੀ ਫਿਰ ਕਰ ਲੈਣੀ ਹੁਣ।
ਹਾਂ
ਨਹੀਂ ਕਹਿ ਕਦ ਕਹਿੰਦੇ ਕਦ
ਤੇ ਬਾਕੀ ਤੂੰ ਹਾਂ ਕਹਿ ਦੇ ਤਾਂ ਜਿੱਦਾਂ ਹੁਣ ਮੈਂ ਸ਼ਾਮ ਨੂੰ ਹੀ ਪਹੁੰਚ ਜੂੰਗੀ ਸਟਾਰਟਿੰਗ ਕਰ ਦੂੰਗੀ ਸ਼ਾਪਿੰਗ ਸ਼ੂਪਿੰਗਾਂ ਤੇਰੇ ਵੱਲੋਂ ਹਾਂ ਹੋਵੇ ਹੁਣ। ਮੇਰੇ ਵੱਲੋਂ ਓਕੇ
ਲਓ ਜੀ ਗੱਲ ਨਾ ਬਹੁਤ ਟਾਈਮ ਦੀ ਵਿੱਚ ਚੱਲੀ ਜਾਂਦੀ ਸੀ ਵਿਆਹ ਵਾਲੀ।
ਅਜੇ ਤਰੀਕ ਬੰਨਾਂਗੇ ਤਰੀਕ ਨਹੀਂ ਕਿਸੇ ਨੂੰ ਦੱਸਣੀ ਬਸ।
ਉਹਦੇ ਟਾਈਮ ਲੱਗੂਗਾ ਉਹ ਅਸੀਂ ਤਾਂ
ਕ- ਕਾਹਲੀ ਵੇ ਕਿੱਡੀ ਮੈਨੂੰ ਵੇਖੀ ਇੱਧਰ।
ਤਰੀਕ ਕਿਸੇ ਨੂੰ ਨਹੀਂ ਦੱਸਣੀ
ਤਰੀਕ ਨਹੀਂ ਦੱਸਣੀ
ਆ ਗਰੀਬ ਨੂੰ ਫਸਾਈ ਆ ਉਹ ਜਵਾਕ ਨੂੰ।
ਅਸੀਂ ਤਰੀਕ ਨਹੀਂ ਦੱਸਣੀ ਬਸ ਵਿਆਹ ਜਦੋਂ ਹੋ
ਆ ਤੂੰ
ਜਵਾਕ
ਗਿਆ ਆਪਾਂ ਉਦੋਂ ਪਤਾ ਲੱਗਣਾ ਬਸ।
ਕੋਈ ਨੀ ਤੂੰ ਬਥੇਰੀਆਂ ਐਸ਼ਾਂ ਲਈਆਂ ਬਹੁਤ ਐਸ਼ ਲਈਆਂ
ਹੈ?
ਇੰਨੀ ਉਮਰ 'ਚ ਵਧੀਆ ਰਹਿੰਦਾ ਵਿਆਹ ਕਰਾਉਣਾ।
ਬਹੁਤ। ਹਾਂ ਤਾਂ ਤਾਂ ਕਹਿੰਦਾ ਨਾ ਨਾ ਵੀ ਮੈਂ ਅਜੇ ਵੀ ਸਾਲ ਰੁਕਾ ਨਾ ਮੈਂ ਜਿਹੜੇ ਵਾ- ਉੱਥੇ ਹੀ ਚੰਡੀਗੜ੍ਹ ਕਿਤੇ ਉੱਥੇ ਕਿਤੇ ਕਿਤੇ ਕੋਈ ਦੁਬਈਆਂ ਹੀ ਘੁੰਮਦਾ ਹੂੰ
ਹਾਂ ਹਾਂ ਅਜੇ ਹੋਰ ਮੈਂ ਐਸ਼ ਲੈ ਲਾ ਹੋਰ ਬਥੇਰੀ ਐਸ਼ ਲੈ ਲਈ ਹੁਣ।
ਤੇ ਨਾ ਜੀ।
ਹੁਣ ਜੂੜ ਪਾ ਦੇਣਾ ਬਸ ਹੁਣ ਘਰੋਂ।
ਹਾਂ ਬੰਨ।
ਬੰਨ ਦੇਣਾ।
ਕਿਸੇ ਬਣਾ ਨਿਕਲੂਗਾ ਹੁਣ।
ਹਾਂ
ਲਓ ਮੇਰੇ ਮੈਂ ਰਾਤ ਵੀ ਮੰਮੀ ਨੂੰ ਕਿਹਾ ਮੈਂ ਕਿ ਜੋ ਤੁਸੀਂ ਵੇਖ ਲਿਆ ਠੀਕ ਆ ਮੇਰੇ ਵੱਲੋਂ ਹਾਂ ਹੀ ਹਾਂ ਵਾ ਤੇ ਮੈਨੂੰ ਕੋਈ ਚੱਕਰ ਨਹੀਂਗਾ ਬਾਕੀ ਸਵੇਰੇ ਸਾਡੀ ਇਹ ਸਲਾਹ ਹੋਈ ਹੁਣ ਤੇ ਹੁਣ ਫਿਰ ਵਲੌਗ ਫਿਰ ਵਿਆਹ ਵਾਲੇ ਪਾ ਦਿਆ ਕਰੀਏ ਸਾਰੇ ਪਾ ਦਈਏ ਕਰਦੀ ਸ਼ੁਰੂ ਫਿਰ।
ਹੂੰ ਚਲੋ ਸਟਾਰਟ ਕਰ ਬਥੇਰੀ ਐਸ਼ ਲਈ ਬੰਦਗੀ ਕੀਤੀ
ਪਾ ਦੇ ਪਾ ਦੇ ਜਿੰਨੇ ਮਰਜ਼ੀ ਪਾ ਆਪਾਂ ਕਿਹੜਾ ਚੋਰੀ ਕਰਨਾ ਪਰ
ਨਹੀਂ ਸਭ ਤੋਂ ਪਹਿਲ ਸਭ ਤੋਂ ਪਹਿਲਾਂ ਮੈਂ ਜਾਣਾ ਜੇ ਹੁਣ ਪਹਿਲਾਂ ਅਸੀਂ ਵਲੌਗ ਬੰਦ ਕਰਕੇ ਸਾਰੀ ਸਲਾਹ ਕਰਾਂਗੇ ਫਿਰ ਸਭ ਤੋਂ ਪਹਿਲਾਂ ਜਿਹੜਾ ਡੱਬਾ ਲਿਆਂਦਾ ਵਾ ਵਿੱਚ ਥੋੜਾ ਖਾ ਕੇ ਫਿਰ ਡੱਬਾ ਜਾਂ ਗੁੱਗੂ ਘਰੇ ਸਿੱਧਾ।
ਨਾ ਆਹੋ ਪਹਿਲਾਂ ਅਸੀਂ ਅੱਧਾ ਖਾਵਾਂਗੇ ਫਿਰ ਅੱਧਾ ਉਹਨਾਂ ਨੂੰ ਦੇਵਾਂਗੇ
ਉਹਨਾਂ ਨੂੰ ਸਿੱਧੀਆਂ ਵਧਾਈਆਂ ਦੇ ਆਉਣੀਆਂ।
ਹਾਂ
ਪਰ ਤਰੀਕ ਨਹੀਂ ਗੁੱਗੂ ਨੂੰ ਨਹੀਂ ਦੱਸਣੀ।
ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਬਸ।
ਸਰਪ੍ਰਾਈਜ਼ ਹਾਂ।
ਬਾ ਤਰੀਕ ਕਿਸੇ ਨੂੰ ਨਹੀਂ ਦੱਸਣੀ ਕਿਹੜੀ ਤਰੀਕ ਦਾ ਬੰਨਿਆ ਕਦੋਂ ਕਰਨਾ ਕਦੋਂ ਨਹੀਂ ਕਰਨਾ ਬਸ ਮੌਕੇ ਤੇ ਉਦੋਂ ਪਤਾ ਲੱਗੇ ਜਦੋਂ ਵਿਆਹ ਹੋ ਗਿਆ।
ਨਾ ਨਾ ਹੋ ਗਿਆ ਨਹੀਂ
ਨਹੀਂ
ਲੈ।
ਓਏ ਉਦੋਂ ਹੀ
ਨਹੀਂ ਦੇਣਾ ਥੋੜੀ ਲੋਕਾਂ ਨੂੰ
ਦਿਖਾਵਾਂਗੇ ਸਭ ਆਡੀਅੰਸ ਨੂੰ
ਐਂਡ ਤੇ ਬਲੌਗ
ਲੋਕਾਂ ਨੂੰ ਸੱਦਣਾ
ਲੈ ਮੈਨੂੰ- ਜੋ ਵਿਆਹ ਸਾਰੇ ਤਾਂ ਵਿਆਹ ਤੇ ਬੁਲਾਉਣੇ ਆ।
ਦਿਖਾਉਣਾ ਮਾਮਾ ਸਭ ਨੂੰ ਦਿਖਾਉਣਾ
ਨਹੀਂ ਨਹੀਂ ਮਤਲਬ ਬਲੌਗ ਦੇ ਵਿੱਚ ਵੀ ਦੇਖੀ ਜਾਣਗੇ ਨਾਲ ਨਾਲ ਤਰੀਕ ਨਹੀਂ ਦੱਸਣੀ ਜਦੋਂ ਵਿਆਹ ਹੋਣ ਲੱਗਾ ਆਪੇ ਉਦੋਂ ਵੇਖਣਗੇ।
ਹਫ਼ਤਾ ਕੁ ਪਹਿਲਾਂ ਦੱਸ ਦਾਂਗੇ
ਲੈ, ਉਹ ਉਹਨਾਂ ਨੂੰ ਤਰੀਕ ਦਾ ਮੇਨ ਮੈਂ ਦੱਸਣੀ ਪੈਣੀ ਤਰੀਕ।
ਨਹੀਂ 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 ਤਰੀਕ ਦੱਸਣੀ ਨਹੀਂ। ਬਸ ਜਦੋਂ ਵਿੱਚ ਬਲੌਗ ਪਾਈ ਜਾਂਦੇ ਤਰੀਕ ਦੇ ਤੇ
ਤਰੀਕ ਲੱਗ ਮਹੀਨਾ ਕੁ ਪਹਿਲਾਂ ਤਰੀਕ ਦੱਸਾਂਗੇ।
ਇਹ ਨਾ ਹੁਣ ਆਪਾਂ ਸਾਰੇ ਇੱਥੇ ਤੇ
ਇੱਕ ਮਹੀਨਾ ਪਹਿਲਾਂ ਤਰੀਕ ਦੱਸਾਂਗੇ ਫੇਰ ਹੀ ਅਗਲੇ ਕੱਪੜੇ ਸਵਾ ਕੇ ਪਾ ਕੇ
ਉਹ ਨਹੀਂ
ਆਪਾਂ ਹਲਵਾਈ ਲੈ
ਆਪਣੇ ਵਿਆਹ ਚ
ਬਲੌਗ ਨਹੀਂ
ਕੇ ਬਹਿ ਜਾਈਏ ਤੇ ਅਗਲਾ ਤਰੀਕ ਦੱਸੀ ਨਾ ਤੇ ਵਿਆਹ
ਆਉਣਗੇ।
ਕਿਵੇਂ ਕਿੰਨਾ ਚਾਅ ਕਰੀ ਜਾਂਦੇ ਮੈਨੂੰ ਤਾਂ ਇਹ ਪੁੱਛ ਲਓ ਮੇਰੇ ਅੰਦਰ ਕੀ ਆ ਜੇ।
ਉਹਨੇ ਸਾਡੇ ਵੇਖਣ ਨਹੀਂ ਆਉਣਾ ਇਹ ਵੀ ਸਾਹਮਣੇ ਦੱਸਾਂਗੇ
ਉਹਨਾਂ ਕੱਪੜੇ ਨਹੀਂ ਸਵਾਉਣੇ।
ਅਜੇ ਮੈਨੂੰ ਤਾਂ ਪੁੱਛ ਲਓ ਜੇ ਮੈਂ ਤਾਂ ਵੈਸੇ
ਨਹੀਂ ਨਹੀਂ ਬਲੌਗ ਦੇ ਵਿੱਚ
ਤੂੰ ਦੱਸ ਦੇ ਹੁਣ ਕੀ ਆ ਤੂੰ ਦੱਸ ਦੇ ਤੂੰ ਦੱਸ ਦੇ ਹੁਣ ਕੀ ਆ ਤੇਰੇ ਅੰਦਰ ਕੀ ਚੱਲਦਾ?
ਮਜ਼ਾਕ ਕੀਤਾ ਮੈਂ ਤਾਂ ਮਜ਼ਾਕ ਨਾਲ ਹਾਂ ਕੀਤੀ ਆ।
ਹਾਂ।
ਮੈਂ ਤਾਂ ਮਜ਼ਾਕ ਨਾਲ ਹਾਂ ਕੀਤੀ ਆ।
ਮਜ਼ਾਕ ਨਾ ਨਹੀਂ ਹੋਰ ਸੀਰੀਅਸ ਸਾਰਿਆਂ ਨੂੰ ਕਹਿ
ਬਲੌਗ ਦੇ ਵਿੱਚ ਜੈਸ ਕਰੋ ਵਿਆਹ ਸਨੌਰ ਤਾਂ ਹੈਗਾ ਵੀ ਜਾਂ ਨਹੀਂ ਹੈਗਾ।
ਨਹੀਂ ਬਲ ਐਰ ਕੀ ਨਹੀਂ ਨਹੀਂ ਮੰਮੀ ਸਹੀ ਸਹੀ ਦੱਸੋ ਐਰ ਕੀ ਆ ਕੋਈ
ਸੱਚ ਜਾਂ ਝੂਠ
ਨਹੀਂ ਹੈਗਾ ਫਾਈਨਲੀ ਹੋ ਗਿਆ ਹੁਣ ਤਾਂ।
ਕੋਈ ਐਰ ਕੀ ਸੀਰੀਅਸ ਆ।
ਹੂੰ
ਜੇ ਐਵੇਂ ਕਹੋ ਮਜ਼ਾਕ ਵਲੌਗ ਸੀਰੀਅਸ ਐਰ ਕੀ ਪ੍ਰੈਂਕ ਨੂੰ ਕੋਈ ਨਹੀਂ।
ਇਹ ਤੇ ਵੇਖਾਂਗੇ ਪ੍ਰੈਂਕ ਹੁੰਦਾ ਤਾਂ ਕੀ ਹੁੰਦਾ ਬਾਅਦ ਚ
ਨਹੀਂ ਨਹੀਂ ਪ੍ਰੈਂਕ ਨਹੀਂ ਗਾ ਕੋਈ ਪ੍ਰੈਂਕ ਨਹੀਂ
ਨਹੀਂ ਨਹੀਂ ਐਰ ਕੀ ਹਾਂ ਐਰ ਕੀ ਦਾ ਕਸਮ ਲੱਗੇ ਸਵੇਰ ਦਾ ਵੇਲਾ ਵਾ ਝੂਠ ਨਹੀਂ।
ਸੱਚੀ ਸੱਚੀ ਵਿਆਹ ਕਰ ਹੀ ਦੇਣਾ ਐਰਕੀ ਇਹਦਾ।
ਹੂੰ
ਮੈਂ ਕਹਿੰਦਾ ਪ੍ਰੈਂਕ ਹੀ ਬਣਾਵਾਂਗੇ ਐਂਡ ਤੇ
ਬਸ ਤੁਸੀਂ ਵੇਟ ਕਰੀ ਚੱਲੋ
ਮੇਰੇ ਨਾਲ ਕਿਤੇ ਪ੍ਰੈਂਕ ਤਾਂ ਨਹੀਂ ਕਰੀ ਜਾਂਦੇ।
ਨਾ ਨਾ ਪ੍ਰੈਂਕ ਨਹੀਂ
ਬਸ ਤੂੰ ਬਲੌਗ ਨੂੰ ਬਲੌਗ ਵੇਖੀ ਜਾ ਬਸ।
ਪ੍ਰੈਂਕ ਆ ਕੀਤਾ ਅੱਗੇ ਨਹੀਂ ਕੀਤਾ ਹੁਣ ਤੇਰੇ ਨਾਲ ਕੀ ਕਰ ਦੇਣਾ? ਪਹਿਲਾਂ ਕਦੀ ਕੀਤਾ ਸੀ
ਨਹੀਂ ਨਹੀਂ
ਮੈਨੂੰ ਕੁੜੀ ਫੋਟੋ ਵਿਖਾਓ ਪਹਿਲਾਂ ਲਿਆਓ ਹੁਣ ਕਿੱਥੇ ਦੁਬਾਰਾ।
ਨਹੀਂ ਫੋਟੋ ਨਹੀਂ ਦਿਖਾਉਣੀ
ਫੋਟੋ ਨਹੀਂ ਵਿਖਾਉਣੀ ਤੂੰ ਲੋਕਾਂ ਕਾ ਸਾਡੇ ਮੇਰੇ ਬਲੌਗ ਵੇਖੀ ਜਾਓ ਬਸ।
ਜਦੋਂ ਸਾਡੇ ਇੱਕ ਬੰਨੇ ਤਾਂ ਤੂੰ ਕਹਿੰਦਾ ਵਾ ਵੀ ਆਹੋ ਨਹੀਂ ਇੱਕ ਬੰਨੇ ਕਹਿੰਦਾ ਮੰਮੀ ਡੈਡੀ ਦੀ ਪਸੰਦ ਆ, ਦੂਜੇ ਬੰਨੇ ਫਿਰ ਤੈਨੂੰ ਦਿਖਾਉਣਾ ਹੀ ਉਦੋਂ ਜਿੱਦਾਂ ਤੇਰਾ ਵਿਆਹ ਹੋਇਆ ਫੇਰੇ ਪੈ ਗਏ
ਅਸੀਂ ਵੇਖੀ ਆ ਫੋਟੋ ਅਸੀਂ ਵੇਖ ਕੇ ਹਾਂ ਕੀਤੀ ਆ।
ਨਹੀਂ ਜਿਹੜੀ ਕੁੜੀ ਰਾਤ ਵਿਖਾਈ ਮੈਨੂੰ ਉਹੀ ਆ ਕੁੜੀ ਤਾਂ।
ਹੋਵੇ ਤੈਨੂੰ ਰਿੰਗ ਸੈਰਮਨੀ ਤੇ ਦਿਖਾ ਦਾਂਗੇ ਉਦੋਂ ਪਹਿਲਾਂ ਨਹੀਂ
ਹਾਂ ਕੁੜੀ ਉਹੀ ਆ ਹੋਰ ਕੁੜੀ ਬਦ- ਕੁੜੀ ਬਦਲ ਤਾਂ ਨੀ ਦੇਣੀ ਕੁੜੀ ਉਹੀ ਆ ਕੁੜੀ ਹੋਰ ਬਦਲ ਤਾਂ ਨੀ ਦੇਣੀ ਹੁਣ।
ਹੈ ਜਿਹੜੀ ਰਾਤ ਫੋਟੋ ਜਿਹੜੀ ਰਾਤ ਵਿਖਾਈ ਹੈ ਲੈ ਤੁਸੀਂ ਕੀ ਮੇਰਾ ਮਜ਼ਾਕ ਕਰੀ ਜਾਂਦੇ ਹੁਣ?
ਨਹੀਂ ਐਵੇਂ ਮਜ਼ਾਕ ਨਹੀਂ ਵਿਆਹ ਇਸ ਮਾਮਲੇ 'ਚ ਤੇਰੇ ਨਾਲ ਕੋਈ ਮਜ਼ਾਕ ਨਹੀਂ ਬਹੁਤ ਮਜ਼ਾਕ ਹੋ ਗਏ ਆ।
ਨਹੀਂ ਮਜ਼ਾਕ ਕਾਹਦਾ ਕਰਨਾ ਪੁੱਤ ਤੇਰੀਆਂ
ਨਾ ਆਪਾਂ ਤੇਰੇ ਜਿੰਨੇ ਵੀ ਚਾਹਣ ਵਾਲੇ ਤੈਨੂੰ ਵੇਖਣ ਵਾਲੇ ਤੇਰੀਆਂ ਵੀਡੀਓ ਉਹਨਾਂ ਨਾਲ ਮਜ਼ਾਕ ਹੋਣਾ ਤੇ ਨਾ ਆਪਾਂ ਤੇਰੇ ਨਾਲ ਹੀ ਕਰਨਾ।
ਪੱਕਾ ਲਓ ਜੀ।
ਪੱਕਾ ਫਾਈਨ ਇਹ ਥੋੜਾ ਪਤਾ ਇੱਕ ਰਾ ਮਜ਼ਾਕ ਇੱਕ ਰਾ ਆਂਦੇ ਨਾ ਜਦੋਂ ਕਈ ਵਾਰ ਕਹਾਵਤਾਂ ਜਿਵੇਂ ਆਉਂਦੇ ਹੁੰਦੇ ਸੀ ਸ਼ੇਰ ਆ ਗਿਆ ਸ਼ੇਰ ਆ ਗਿਆ ਹਰ ਵਾਰ ਰੌਲਾ ਪਾਉਂਦੇ ਹੁੰਦੇ ਸੀ ਹਨਾ?
ਬਸ ਜੈਸ ਜੈਸ ਕਰੀ ਜਾਓ ਕਿਹੜੀ ਤਰੀਕ ਆ
ਅਗਲੇ ਬਾਅਦ ਚ ਕੀ ਕਰਦੇ ਹੁੰਦੇ ਆ ਆਉਂਦੇ ਵੀ ਇਹਨਾਂ ਨੂੰ
ਹਾਂ।
ਜਿੱਦਣ
ਤਾਂ ਜਦੋਂ ਆ ਗਿਆ ਤੇ ਕੋਈ ਅੱਗੇ ਨਹੀਂ ਆਇਆ ਹੂੰ ਬਸ ਹੁਣ ਨਹੀਂ
ਹੁਣ ਜਿਵੇਂ ਕਈ ਵਲੌਗ ਪੈਂਦੇ ਨੇ ਜਿਵੇਂ ਕਿ ਆ ਪ੍ਰੈਂਕ ਕਰ ਦਿੰਦੇ ਐ ਜੋ ਐ ਜੋ ਹਨਾ
ਹਾਂ
ਪ੍ਰੈਂਕ
ਆਪਾਂ ਸੱਚੀ ਹੁਣ
ਸੱਚੀ ਆਪਣਾ।
ਹੁਣ ਸੱਚੀ ਸ਼ੇਰ ਆ ਜਾਣਾ।
ਬਸ ਜੈਸ ਬਸ ਬਲੌਗ ਦੇ ਵਿੱਚ ਹੀ ਵੇਖੀ ਜਾਓ ਜਿੱਦਣ ਦਾ ਵਿਆਹ ਹੋਣਾ ਬਸ ਤਰੀਕ ਨਹੀਂ ਦੱਸਣੀ ਬਲੌਗ ਦੇ ਵਿੱਚ
ਸ਼ੇਰ ਕਾਹਦਾ ਹੁਣ ਤਾਂ ਬਸ ਹੁਣ ਬਿੱਲੀ ਰਹਿ ਗਈ ਹੁਣ। ਸ਼ੇਰ ਤਾਂ ਮੈਂ ਰਹਿਣਾ ਹੀ ਨਹੀਂਗਾ ਵਿਆਹ ਤੋਂ ਬਾਅਦ ਬਿੱਲੀ ਬਣ ਜਾਣਾ।
ਆਹੋ ਦੱਸਦੇ ਤਾਂ ਕਿਉਂਕਿ ਸ਼ੇਰ
ਵਿੱਚ ਜੁੜੇ ਜਾਓ ਠੀਕ ਆ?
ਲਓ ਜੀ।
ਤਾਂ ਸਾਡੇ ਵਾਰੀ ਸੀ ਜੇ ਫੋਨ ਕਰਨਾ ਕੋ ਪੈਣਾ
ਕੱਪੜੇ ਸਵਾ ਨਾ ਇਹਨਾਂ ਨੂੰ ਦੱਸੀ
ਲਓ ਵੀ ਮਿੱਤਰੋ ਫਿਰ ਹੁਣ ਤੇ ਇਸੇ ਦੇ ਨਾਲ ਨਾਲ ਆਪਣੇ ਵੱਲੋਂ ਤਾਂ ਚਲੋ ਹਾਂ ਹੀ ਸੀਗੀ ਤੇ ਬਾਕੀ ਹੁਣ ਤੁਸੀਂ ਤੁਹਾਡੀ ਚਿਹਰੇ ਖੁਸ਼ੀਆਂ ਦੱਸੋ ਕਿੰਨੀਆਂ ਤੁਹਾਡੇ ਤੇ ਹੁਣ।
ਹਾਂ ਚਿਹਰੇ ਤੇ ਖੁਸ਼ੀਆਂ
ਸਾਨੂੰ ਬਹੁਤ ਖੁਸ਼ੀਆਂ
ਮੈਨੂੰ ਤਾਂ ਦੱਸੀ ਜਾਂਦੀ ਮੈਂ ਤਾਂ ਮਹੀਨਾ ਹੋ
ਹੈ
ਸਾਨੂੰ ਬਹੁਤ ਖੁਸ਼ੀਆਂ ਮੇਰੇ ਪੋਤਰੇ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ।
ਗਿਆ ਸੀ
ਆ ਕਿਉਂ? ਲਓ ਜੀ ਇੱਧਰ ਵੀ। ਡੈਡੀ ਮੰਮੀ ਮੂੰਹ ਮਿੱਠਾ ਕਰਾਓ ਫਿਰ।
ਖੁਸ਼ੀਆਂ ਖੁਸ਼ੀਆਂ
ਲਿਆਓ
ਮੂੰਹ ਮਿੱਠਾ ਕਰਾਓ ਜਾਓ ਫਿਰ।
ਬਹੁਤ ਖੁਸ਼ੀਆਂ
ਪਹਿਲਾਂ ਮਾਂ
ਲਿਆਓ
ਲਿਆਓ ਡੈਡੀ ਲੈ ਕੇ ਆਓ ਡੱਬਾ ਲਿਆਓ ਮਾਂ ਨੂੰ ਜੱਫੀ ਉਹਦੇ ਪਾਵਾ ਇਕੱਠੀ ਹੁਣ।
ਮਾਂ ਨੂੰ ਜੱਫੀ ਤੇ ਪਾ ਲੈ।
ਉਹਦਾ ਹੀ ਹੁਣ ਲਓ ਜੀ।
ਚੱਲ ਸ਼ੁਕਰ ਆ ਕਿਤੇ ਪੁੱਤ ਮੰਨਿਆ।
ਕਿਉਂਕਿ ਆਪਾਂ ਫੈਮਿਲੀ ਨਾਲ ਹੀ ਆਪਣੇ ਘਰ ਦੇ ਖੁਸ਼ ਆ ਤੇ ਆਪਾਂ ਖੁਸ਼ ਆ। ਆਪਾਂ ਨੂੰ ਕੋਈ ਚੱਕਰ ਹੈ ਨਹੀਂਗਾ ਵਿਆਹ ਤੋਂ ਕਿਉਂਕਿ ਇੱਕ ਦਿਨ ਦਾ ਵਿਆਹ ਤਾਂ ਕਰਾਉਣਾ ਹੈ ਹੀ ਆਪਾਂ।
ਚਲੋ ਹੁਣ ਤਾਂ ਮੂੰਹ ਮਿੱਠਾ ਕਰਾਈਆ ਮੈਂ ਤਾਂ ਮੈਂ ਤਾਂ ਹੁਣ ਸਾਰੇ ਚੈਨ ਦਿਨ ਰਾਤ ਚੈਨ ਨਹੀਂ ਆਇਆ ਕਰਨਾ
ਲਿਆ ਡ- ਡੱਬਾ ਲਿਆ।
ਹੈ
ਹਮ।
ਮੈਨੂੰ ਤਾਂ ਇੰਨੀ ਖੁਸ਼ੀ ਹੋਣੀ ਆ ਹਮ।
ਲਓ ਜੀ ਫਾਈਨਲੀ ਸੋ ਵਿਆਹ ਹੁਣ ਰੱਖ ਦੇਣਾ ਆਪਾਂ ਜਲਦੀ।
ਕਰ ਦੱਸ ਦਈਏ ਰਿਸ਼ਤੇ ਨਾਨੇ ਨਾਨੀਆਂ ਨੂੰ, ਸਾਰੇ ਮਾਮੇ ਮਾਸੀਆਂ ਨੂੰ ਕਰੋ ਤਿਆਰੀਆਂ।
ਪਹਿਲਾਂ ਗੁੱਗੂ ਘਰੇ ਮੈਂ ਬ- ਡੱਬਾ ਗੁੱਗੂ ਸਰਪ੍ਰਾਈਜ਼
ਸਰਪ੍ਰਾਈਜ਼ ਉਹਨਾਂ ਸਰਪ੍ਰਾਈਜ਼ ਦੇਣਾ
ਹਾਂ ਗੁੱਗੂ ਕੋ
ਦੱਸਣਾ ਨਹੀਂ ਡੱਬਾ।
ਸਿਰਫ ਮੂੰਹ ਮਿੱਠਾ ਕਰਾਉਣਾ ਸਿਰਫ ਉਹਨਾਂ
ਕਿਵੇਂ?
ਮੂੰਹ ਮਿੱਠਾ ਕਰਾ ਕੇ ਡੱਬਾ ਵਾਪਸ ਨਹੀਂ ਭਾਈ ਉਹਨਾਂ ਦਾ ਪਰਿਵਾਰ ਵੱਡਾ ਦੇ ਆਏ ਡੱਬਾ
ਨੂੰ ਮੂੰਹ ਮਿੱਠਾ ਹੀ ਕਰਾਉਣਾ
ਡੱਬਾ ਦੇ ਕੇ ਆਉਣਾ ਪੈਣਾ।
ਹਾਂ।
ਬੀਬੀ ਨੂੰ ਕਿੰਨਾ ਫਿਕਰ ਆ।
ਇੱਕ ਇੱਕ ਟੁਕੜੀ ਆਉਣੀ ਉਹਨਾਂ ਨੂੰ
ਬੀਬੀ ਨੂੰ ਫਿਕਰ ਮੰਮੀਆਂ ਦੀ ਡੱਬਾ ਨਾ ਲਈ ਡੱਬਾ ਵੀ ਵਧੀਆ ਲਿਆਂਦਾ ਸੀ ਘੈਂਟ ਹੀ
ਲੈ ਮੁੰਡਾ ਵਿਆਹ ਨੂੰ ਸਾਡਾ ਮੰਨਿਆ।
ਲੈ ਲੈ।
ਇਕੱਠਾ ਕਰਾਈਏ।
ਲਓ ਜੀ।
ਲੈ ਮੁੰਡਿਆ ਮਾਂ ਮੁੰਡਾ ਵਿਆਹ ਨੂੰ ਮੰਨਿਆ ਮਾਂ ਦਾ ਮੁੰਡਾ ਵਿਆਹ ਨੂੰ ਮੰਨਿਆ।
ਇਹ ਆ ਆ ਚਾ
ਦਾਦੀ ਦਾ ਮੂੰਹ ਮਿੱਠਾ ਕਰਾ ਦੋ।
ਚਲੋ ਜੀ।
ਲਓ ਜੀ ਡੈਡੀ ਮੂੰਹ ਮਿੱਠਾ ਕਰ ਲੈ ਵਿਆਹ ਦੀ ਖੁਸ਼ੀ ਆ। ਇਹੀ ਡੱਬਾ ਉਧਰ ਲੈ ਗੁੱਗੂ ਘਰੇ ਆਣਾ।
ਆ ਇਹੋ ਲੈ ਜਾ।
ਮੰਮੀ ਨੂੰ ਕਿੰਨਾ ਫਿਕਰ ਮੰਮੀਆਂ ਦੀ? ਦੂਜਾ ਡੱਬਾ ਨਾ ਵਾਪਸ ਲੈ ਉਹਨਾਂ ਦਾ ਪਰਿਵਾਰ ਬੜਾ ਵੱਡਾ ਡੱਬਾ ਦੇ ਹੀ ਆਈ।
ਲਓ ਜੀ ਚਲੋ। ਦੋ ਮੁਬਾਰਕਾਂ ਹੁਣ। ਬਾਕੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਵਲੌਗਾਂ ਦੇ ਵਿੱਚ ਸਾਰੀ। ਇਹ ਇੱਕ ਸਾਡਾ ਫਾਈਨਲ ਡਿਸੀਜਨ ਹੋ ਗਿਆ ਵੈਸੇ ਜੋ ਅਸੀਂ ਬਹਿ ਕੇ ਗੱਲ ਕਰ ਲਈ ਸਾਰੇ ਪਰਿਵਾਰ ਨੇ।
ਤੁਸੀਂ ਵੀ ਤਿਆਰੀਆਂ ਕਰੋ ਅਸੀਂ ਵੀ ਤਿਆਰੀਆਂ ਕਰਦੇ ਆਂ।
ਰਿਸ਼ਤੇਦਾਰ ਫੋਨ ਆਏ ਨੇ ਵਲੌਗ ਵੇਖ ਕੇ ਹੁਣ।
ਹੂੰ
ਜਿੰਨਾ ਕਿਉਂ ਚੱਲ ਦੱਸਣਾ ਹੀ ਆ ਵੈਸੇ ਵੀ ਆਪਾਂ ਕਿਹੜਾ।
ਹੂੰ ਆਪਾਂ ਕਿਹੜਾ ਚੋਰੀ ਕਰਨਾ ਧੁੰਮ ਧਮਾ ਕੇ। ਹੁਣ ਡੱਬੇ ਵਾਲੇ ਧਿਆਨ ਆ ਵੀ ਅਜੇ ਖਾਣ ਨੂੰ ਅਜੇ ਹੋਰ ਜੀ ਕਰਦਾ ਹਨਾ।
ਨਹੀਂ ਯਾਰ ਚਲੋ ਮੈਂ ਆ ਗਿਆ ਫਿਰ ਵਧਾਈ ਉਧਰ ਦੇ ਆਵਾਂ ਸਰਪ੍ਰਾਈਜ਼ ਤੁਸੀਂ ਵਲੌਗ ਨਾਲ ਜੁੜੇ ਰਹੋ।
ਜਾ ਜਾਓ ਜਾਓ
ਚਲੋ ਜੀ ਮਿਲਦੇ ਹਾਂ।
ਲੈ ਵਧਾਈਆਂ ਹੁਣ ਸਾਰਿਆਂ ਤੋਂ।
ਹੈਂ?
ਸਾਰਿਆਂ ਤੋਂ ਵਧਾਈਆਂ ਦੇ ਸ਼ਗਨ ਵੀ ਦਵਾ ਬਣਦਾ ਸ਼ਗਨ ਤਾਂ ਬਣਦਾ ਹੀ ਆ।
ਸ਼ਗਨ ਵੀ ਲੈ ਕੇ ਆਵਾਂ ਹਨਾ? ਚੱਲ ਵੀ ਡੈਡੀ ਓਕੇ ਚਲੋ ਜੀ
ਓਕੇ।
ਇਹਨੂੰ ਪਾ ਦੇ
ਖੁਸ਼ ਆ ਹੁਣ?
ਲੈ ਭਰਾਵਾ ਮੈਂ ਤਾਂ ਖੁਸ਼ ਛੱਡ ਕੇ ਬਹੁਤ।
ਜੀ ਇੱਧਰ ਮੂੰਹ ਮਿੱਠਾ ਕਰਾਉਣਾ ਹੈ ਸਰਪ੍ਰਾਈਜ਼ ਦੇਣ। ਹਾਂ ਬਈ ਕਿੱਥੇ ਬੰਦੇ ਆਪਣੇ? ਲੈ ਸਾਲਾ ਤੁਹਾਨੂੰ ਕੋਈ ਪਹਿਲਾ ਰੌਲਾ ਪੈ ਗਿਆ ਇੱਧਰ। ਵਲੌਗ ਦੇ ਵਿੱਚ ਵਲੌਗ ਟੱਕਰ ਗਿਆ।
ਦੋਵੇਂ ਸੌਂਦਰੀ ਆ ਨਹੀਂ ਬਾਈ ਪਹਿਲਾਂ ਤੂੰ ਤੂੰ ਨਹੀਂ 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 ਚੱਲ ਤੇਰੇ ਵੱਲੋਂ ਪਹਿਲਾਂ ਸਹੁੰ ਖਾ ਕੇ ਦੱਸ।
ਮੰਮੀ ਨੂੰ ਫੜਾਉਣਾ ਮੰਮੀ ਨੂੰ
ਸੱਚੀ ਵਿਆਹ ਕਿ ਨਹੀਂ ਨਹੀਂ ਮੈਨੂੰ ਤਾਂ ਪਤਾ ਨਾ ਸੱਚੀ ਵਿਆਹ ਵਾ। ਕਿਉਂਕਿ ਲੋਕੀ ਕਹਿਣ
ਇਹ ਕੱਲੇ ਗੁੱਗੂ ਨੂੰ ਪਤਾ ਹੀਗਾ ਸੁਖਰਾਜ ਨੇ ਤੈਨੂੰ ਦੱਸਤਾ ਹੀ।
ਹਾਂ ਸੁਖਰਾਜ ਨੇ ਮੈਨੂੰ ਦੱਸਤਾ ਮੈਨੂੰ ਟੈਂ- ਟੈਂਟ ਵਾਲਿਆਂ ਨੇ ਮੈਨੂੰ ਦੱਸਤਾ ਸੀ।
ਮੈਂ ਵੀ ਨਹੀਂ ਹੁਣ ਨਹੀਂ ਟੈਂਟਲ ਨੂੰ ਕੱਲ ਫੋਨ ਲਾਇਆ ਘਰਦਿਆਂ ਨੇ।
ਹਾਂ।
ਮੈਨੂੰ ਅੱਜ ਘਰੇ ਮੈਂ ਸਲਾਹ ਕੀਤੀ ਸਾਰੀ ਰਾਤ ਸਲਾਹ ਕਰਕੇ ਸੋ ਅੱਜ ਹੁਣ ਮੈਂ ਮੰਨਿਆ ਜਾ ਕੇ।
ਵੀ ਫਾਈਨਲ ਹੁਣ ਕਰਾ ਲਈਏ
ਮੈਂ ਕਿਹਾ ਫਾਈਨਲ ਕਰ ਦਈਏ। ਪਹਿਲਾ ਡੱਬਾ ਮੂੰਹ ਮਿੱਠਾ ਢਾਡਾ ਕਰਾਉਣ ਆਇਆ।
ਇਹ ਬਾਈ ਵੱਡੇ ਭਰਾਵਾਂ ਨੂੰ ਤੁਰਨਾ ਹੀ ਪੈਣਾ ਪਹਿਲਾਂ ਵੱਡੇ ਹਾਂ।
ਹਾਂ ਹੋਰ ਕਿਹਦੇ ਨੇ ਮੂੰਹ ਮਿੱਠਾ ਕਰਾਇਆਗਾ? ਤੇ
ਨਹੀਂ ਨਹੀਂ ਪਹਿ- ਪਹਿਲਾਂ ਤਾਂ ਬਈ ਦੀਨ ਸਹੁੰ ਖਾ ਕੇ ਦੱਸਦੇ ਲੋਕਾਂ ਨੇ ਕਹਿਣਾ ਫੇਕ ਤੇ ਨਹੀਂ ਬਣਾਈ ਜਾਂਦੇ
ਸੌ ਸੱਚੀ ਸੌ ਲੱਗੇ ਆ ਸਵੇਰ ਦਾ ਵੇਲਾ ਕੋਈ ਝੂਠ ਨਹੀਂ
ਆਹੋ ਇਹ ਨਾ
ਹਾਂ ਹਾਂ ਇਹ ਕੋਈ ਨਾ ਸਮਝੋ ਵੀ
ਮੈਂ ਕਿ ਆਪਣੇ ਵਲੌਗ 'ਚ ਵੀ ਦੱਸ ਕੇ ਹਟਿਆ ਵਾਂ। ਆਡੀਅנס ਨੂੰ ਮੈਂ ਕਿਹਾ ਤੁਹਾਨੂੰ ਇੰਜੋਏ ਕਰਾਉਣਾ ਸਾਰਿਆਂ ਨੂੰ।
ਛੇਤੀ ਘਰ ਬਣਾ ਦੋ ਛੇਤੀ ਘਰ ਬਣਾ ਦੋ ਵਿਆਹ ਮੁਬਾਰਕਾਂ ਦੋ ਮੇਰੇ ਮੁੰਡੇ ਨੂੰ
ਕਰ ਦੋ। ਤੁਹਾਨੂੰ ਬਹੁਤ ਬਹੁਤ ਜੀ। ਮਾਤਾ ਕਿੱਥੇ ਆ?
ਮੁੰਡੇ ਵਿਆਹ ਦੀਆਂ ਤਿਆਰੀਆਂ।
ਕਰ ਦੋ ਕਰ ਦੋ ਤਿਆਰੀਆਂ ਸ਼ੁਰੂ ਹੋਣ।
ਕਲੀਆਂ ਕੁਲੀਆਂ ਕਰਾ ਦੇਣੀਆਂ ਕਲੀਆਂ ਕੁਲੀਆਂ ਸਭ ਕਲੀਆਂ ਕੁਲੀਆਂ।
ਵਿਆਹ ਤਾਂ ਆਇਆ ਲੇਟ ਆ ਮਰੀਜ਼ ਤਾਂ ਪਹਿਲਾਂ ਬੜੇ
ਲੈ ਇੱਧਰ ਪਹਿਲਾ ਮਰੀਜ਼ ਪਏ ਮੈਂ ਉੱਠ ਪੋ। ਹਾਏ ਨਾ
ਵਿਆਹ ਇਹ ਕ- ਲੋਕੀ ਵਿਆਹ ਵੇਖ ਕੇ ਬਿਮਾਰ ਹੁੰਦੇ ਵਿਆਹ ਵੇਖਣ ਤੋਂ ਪਹਿਲਾਂ ਹੀ ਬਿਮਾਰ ਆ।
ਨਹੀਂ ਖੋਲੂੰਗੀ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵੀ ਵਧਾਈਆਂ ਜੀ।
ਆ ਆ ਆ ਖਾਦੇ ਮਿਲ ਕੇਕ ਲੈ ਆਈ ਅੱਧੇ ਘੱਟ ਤੇ ਹੂੰ
ਤੇਰੀ ਦਰਾਣੀ ਲੱਗੀ।
ਇੱਧਰ ਦਰਾਣੀ।
ਦਰਾਣੀ ਆਉਣੀ ਆ।
ਦਰਾਣੀ ਆਉਣੀ ਦਰਾਣੀ।
ਹਾਂ
ਹੈ?
ਛੋਟੀ ਆਊਗੀ।
ਲਓ ਜੀ ਕਰ ਲਓ ਤਿਆਰੀ ਹੁਣ ਵਿਆਹ ਦੀ।
ਵਧਾਈਆਂ ਵੀਰੇ ਤੈਨੂੰ।
ਤੁਹਾਨੂੰ ਬਹੁਤ ਬਹੁਤ ਤੁਹਾਨੂੰ ਬਹੁਤ ਬਹੁਤ ਭਾਬੀ ਤੁਹਾਨੂੰ ਵੀ।
ਯਾ।
ਮਾਤਾ ਕਰਾਓ ਮੂੰਹ ਮਿੱਠਾ ਕਿੱਥੇ ਮਾਤਾ ਦਾ?
ਮਾਤਾ ਆਵੇ ਰਸੋਈ ਚ
ਲਓ ਜੀ।
ਲੈ ਵੀ।
ਮ-
ਆਟੇ ਨਾਲ ਗੁੱਥਮ ਗੁੱਤੀ ਹੁੰਦੀ ਆਈ
ਲਓ ਜੀ।
ਇੰਨਾ ਵੀ ਨਹੀਂ।
ਆਹ ਲਓ ਜੀ।
ਆ ਚੱਕੋ ਜੀ।
ਯੈਸ
ਲਓ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਮਾਤਾ।
ਵਧਾਈਆਂ ਤੈਨੂੰ।
ਤੇ ਨਹੀਂ ਮੈਂ ਖਾ ਕੇ ਕਰ ਲਓ ਤਿਆਰੀ ਹੁਣ।
ਤੁਸੀਂ ਵੀ ਖਾਓਗੇ ਹੁਣ?
ਕਰਾਂਗੇ ਤਿਆਰੀ ਫਿਰ ਕਰਨੀ ਪੈਣੀ ਆ।
ਬਸ ਤਿਆਰੀ ਹੁਣ ਸਾਂਭ ਲਈ ਆ ਤਿਆਰੀ ਹੁਣ ਕਰਨੀ ਪੈਣੀ ਆ ਵੇਲਾ ਤੇਰੇ ਵਾਸਤੇ ਬਸ ਉਹ ਰੋਟੀਆਂ ਬਣਾਈ ਜਾਂਦੀ ਆ ਦੂਜੀ ਦਾਲ
ਹੈਂ?
ਦਾਲ ਵਾਲੀਆਂ ਅੱਠ ਰੋਟੀਆਂ ਲਾਉਣ ਲੱਗੀ ਆ।
ਵਾਲੀਆਂ ਤਿਆਰੀ ਸਾਡੀ ਤਿਆਰੀ ਆ
ਹੁਣ ਵਾ ਹੁਣ ਮੇਰੀ ਗੱਲ ਸੁਣੋ ਪਹਿਲਾਂ ਇੱਧਰ ਆਇਆ ਮੂੰਹ ਮਿੱਠਾ ਕਰਾਉਣ ਵਿਆਹ ਦੀ ਖੁਸ਼ੀ ਦਾ ਮੈਂ।
ਚੱਲ ਵੇਖ ਲੈਨੇ ਆ।
ਸਾਰੀ ਰਾਤ ਸਲਾਹ ਕੀਤੀ ਆ।
ਵੇਖ ਨਹੀਂ ਲੈਂਦੇ।
ਕੀ ਲੈਂਦੇ ਆ ਵੇਖੀ।
ਹਾਂ ਕੀ ਵੇਖਣਾ ਖਾ ਕੇ ਭੈ ਮੈਂ ਪਤੀਸੇ ਦਾ ਪੀਸ ਤੇ ਕਹਿੰਦੀ ਵੇਖ ਲੈਂਦੇ ਆ ਹੈਂ
ਆਪ ਹੀ ਵੇਖ ਲੈਂਦੇ ਆ ਫਿਰ ਹੋਰ ਕੀ ਕਰਨਾ ਵਾ?
ਵੇਖਣਾ ਹੀ ਪੈਣਾ ਵਾ।
ਖਾ ਕੇ ਮਿਲਕ ਸ਼ੇਕ ਜੇ ਬਾਲੂ ਸ਼ਾਹੀ ਕਹਿੰਦੀ ਆ ਇਹ ਵੇਖ ਲੈਂਦੇ ਆ ਲੈ ਵੇਖ ਲੈ ਇਹਨੂੰ ਬਾਲੂ ਸ਼ਾਹੀ ਆਹੋ
ਤੇ ਵੇਖਣਾ ਹੀ ਆ ਹੋਰ ਕੀ ਕਰਨਾ ਵਾ?
ਹਾਂ ਹੁਣ ਪੂਰੀ ਤਿਆਰੀ ਆ ਹੁਣ ਤੇ ਬਾਕੀ ਤਰੀਕ ਦਾ ਬਾਕੀ ਸਾਰਾ ਫਾਈਨਲ ਕਰ ਲੈਣਾ ਵਾ।
ਉਹ ਲੈ ਲੇਟ ਅੱਜ ਜਲ ਸਾਰੀਆਂ
ਉਹ ਹਜੇ ਵਿਚੋਲੇ ਨਹੀਂ ਲੱਭੇ।
ਹਾਂ ਉਹ ਲੈ। ਨਹੀਂ ਵਿਚੋਲੇ ਵਿਚੋਲੇ ਨੇ ਗੱਲ ਕਰਤੀ ਘਰੇ ਸਾਰੀ। ਕਰਤਾ ਸ਼ੁਰੂ ਹਾਂ ਵਿਚੋਲਿਆਂ ਨੇ ਰਾਤ ਸਾਰੀ ਰਾਤ ਸਲਾਹ ਕੀਤੀ ਸਾਰੀ ਘਰਦਿਆਂ ਨੇ।
ਹਾਂ
ਫਿਰ ਮੈਂ ਕਿਹਾ ਚਲੋ ਮੰਨ ਜਾਣੇ ਮੈਂ ਕਿਹਾ ਜਿਵੇਂ ਘਰ ਦੇ ਖੁਸ਼ੀ ਹੋਵੇ ਆਪਣੀ ਖੁਸ਼ੀ।
ਅੱਛਾ
ਓਵੇਂ ਹਾਂ
ਠੀਕ ਆ ਨਾ?
ਕਰਨਾ ਹੀ ਪੈਂਦਾ ਘਰਦਿਆਂ ਦੀ ਰਜਾਮੰਦੀ ਨਾਲ
ਹੋਰ ਜਿਵੇਂ ਮੈਂ ਘਰ ਦੇ ਕਹਿਣਗੇ ਸੋ ਰਾਤ ਸੁਖਰਾਜ ਨੇ ਘਰੇ ਗੱਲ ਕੀਤੀ ਸੀ ਨਾ।
ਬਾਕੀ ਸਨੋਵਰ ਹੋਣੀ
ਹੂੰ।
ਬਾਕੀ ਸਨੋਵਰ ਹੋਣਾਂ ਨੂੰ ਬਈ ਚਾ ਚੜ੍ਹ ਚੁੱਕਿਆ ਏ।
ਚਾਅ ਨਹੀਂ ਹੁਣ ਚੜ੍ਹ ਗਿਆ ਚਾਅ ਹੁਣ ਹੁਣ।
ਹਾਂ। ਤੇ ਬਾਕੀ ਭਾਈ ਕੋਈ ਹੁਣ ਦੁੱਖ ਅਫਸੋਸ।
ਹਾਂ ਬਾਈ। ਲਓ ਵੀ ਮਿੱਤਰੋ ਫਿਰ ਹੁਣ ਤਿਆਰੀ ਕਰ ਲਓ ਫਿਰ ਹੈਂ ਹੁਣ।
ਹਾਂ ਨਾਲੇ ਉਹ ਸਵਾਦ ਜੇ ਲੈਣ ਵਾਲੇ ਵਲੌਗ ਨਹੀਂ ਕਿ ਸਿਰਾ ਕਰਾ ਦਿਆਂਗੇ।
ਹੈਂ ਲਾਲਾ ਦਾ ਹੁਣੀ ਵਿਆਹ ਵਿਆਹ ਹੋਣਾ ਹੁਣ ਰਾਜੂ ਹੋਣੀ।
ਸਿਰਾ ਰਾਜੂ ਉਹਨਾਂ ਨੂੰ ਮਿਲਾ ਇੱਧਰ ਤੂੰ। ਇੱਧਰ।
ਲਓ ਜੀ ਇੱਧਰ ਡੱਬਾ ਦੇਣਾ ਮੂੰਹ ਮਿੱਠਾ ਕਰਾਣਾ ਵਿਆਹ ਦਾ।
ਚੈੱਕ ਕੱਢ ਨਹੀਂ ਸਾਡੇ ਸਨੋਵਰ ਦਾ ਵਿਆਹ ਸਾਨੂੰ ਗੋਡੇ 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 ਚਾਰ ਅੱਜ ਬਸ ਚੱਕਦਾ ਗਰੀਬੀ।
ਆ ਵਧਾਈ ਹੋਣ ਰਾਜੂ।
ਚੱਕ ਦਿਆਂਗੇ ਐਤਕੀਂ ਵਿਆਹ ਦੇ ਵਿੱਚ।
ਹਾਂ ਪੈਗ ਸ਼ੈਗ ਪੈ-
ਯਾਰ ਕੀ ਪੈਗ ਲਾ ਕੇ ਬੁਰਰਾ ਕਰਾ ਦੀ ਤੂੰ ਐਰਕੀ ਪੂਰੀ
ਹੋਰ ਕਰਾ ਦਿਆਂਗੇ
ਅੱਜ ਠੰਡ ਵੀ ਅੱਜ ਹੀ ਪੈ ਗਈ ਅੱਜ ਵਿਆਹ ਦਾ ਨਾਂ ਲਿਆ ਤੇ ਠੰਡ ਪੂਰੀ ਪੀ- ਪੂਰੀ ਤੇ ਤੁਹਾਨੂੰ ਅਸੀਂ ਬ- ਅ ਨਾਲ ਦੀ ਨਾਲ ਚੱਲਦੇ ਵਿਆਹ ਆ ਗਿਆ।
ਲਾਲਾ ਲਾਲਾ ਠੰਡ ਧੁੰਦ ਪੂਰੀ ਪੂਰੀ ਧੁੰਦ ਪੂਰੀ।
ਉਹ ਦਾੜ੍ਹੀ ਕਟਾਤੀ ਮਾਮਾ ਕੀ ਕਰਤਾ ਤੂੰ?
ਠੀਕ ਆ ਬਾਈ ਉਹ ਠੀਕ ਆ ਠੀਕ ਆ ਬਾਈ।
ਵਿਆਹ ਇਹ ਪਿੰਡ ਨੀ ਰੌਲਾ ਪਾਉਣਾ ਅੱਜ ਤਾਂ।
ਹੈਂ?
ਪਿੰਡ ਨੀ ਰੌਲਾ ਪਾਉਣਾ ਅੱਜ ਦੱਸਣਾ ਨਹੀਂ
ਪਿੰਡ ਦਾ ਜਦੋਂ ਅੱਜ ਵਲੌਗ ਸੱਟਤਾ ਵੇਖਿਓ ਤੁਸੀਂ ਵਲੌਗ ਚੈਨਲ ਸ਼ੇਅਰ ਸਬਸਕ੍ਰਾਈਬ ਦੱਬ ਦੋ ਹੁਣ ਕੰਮ।
ਲਓ ਜੀ ਵਿਆਹ ਦੀ ਫੁੱਲ ਤਿਆਰੀ ਆ ਹੁਣ।
ਭਾਜੀ ਆਪਣੇ ਆ ਗਿਆ ਸਨੋਵਰ ਦਾ ਵਿਆਹ। ਤੇ ਦੋ ਵਧਾਈਆਂ।
ਹਾਂਜੀ
ਇਹ ਕੀ ਮੰਨ ਲੱਗਦਾ ਕੁਛ ਗਲਤ ਚੀਜ਼ ਆ
ਬਾਈ ਜੀ
ਵਧਾਈਆਂ ਨਹੀਂ ਐ ਨਹੀਂ ਸ਼ਗਨ ਪਾ 2-200 ਰੁਪਏ ਦੇ।
ਇਹ ਤੰਬਾਕੂ ਆ
ਬਾਈ ਜੀ ਮੁਬਾਰਕਾਂ ਵਿਆਹ ਦੀਆਂ।
ਇਹ ਇਹਦਾ ਵਾ।
ਇਹਦਾ ਮੁਬਾਰਕਾਂ।
ਹਾਂਜੀ ਹਾਂਜੀ ਮੁਬਾਰਕਾਂ ਬਸ
ਮੁਬਾਰਕਾਂ।
ਹੋਰ ਕੋਈ ਬਾਤ ਨਹੀਂ ਜਿੱਥੋਂ ਤੱਕ ਮੈਂ ਪਹੁੰਚਾਂਗਾ ਪਹੁੰਚੂੰਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ ਨਹੀਂ ਦੱਸਣਾ ਹੀ ਨਹੀਂ ਤੈਨੂੰ ਤੂੰ ਤਾਂ ਲਾਲਾ ਲਾਲਾ ਕਰਾ ਦੇਣੀ। ਨਾ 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 ਨਾ, ਨਾ ਤੂੰ ਤਾਂ ਚੱਕ ਕੇ ਗਰੀਬੀ ਦੇਣੀ ਨਾ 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 ਨਾ
ਤੂੰ ਕਿਵੇਂ ਇੱਥੇ ਐਵੇਂ ਇੱਥੇ ਤੱਕ ਪਹੁੰਚ ਜਾਏਂਗਾ ਦੱਸ ਲੈ।
ਪਹੁੰਚਣਾ ਨਹੀਂ ਤੂੰ ਵਿਆਹ ਤੇ ਜਮਾ ਵੀ। ਇੱਧਰ ਤੂੰ।
ਪਾਲਟੀ ਆ ਜਰਦੇ ਨੇ ਪੁੜੀਆਂ ਲੈ ਦਾਂਗੇ ਚਾਰ ਪੰਜ ਤੈਨੂੰ। ਲਓ ਜੀ ਵਾਕਈ ਲੱਗਦਾ ਤਾਂ ਪੈਲ ਸੀ ਕਿ ਵਾਕਈ।
ਲਓ ਜੀ ਘਰ ਕਾਹਦਾ ਲੱਗ ਰਿਹਾ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਉਧਰਲੇ ਪਾਸੇ ਵਿਖਾ ਮੇਨ ਐਂਟਰੈਂਸ ਇੱਥੋਂ ਇੱਥੋਂ ਦੂਰੋਂ
ਲਓ ਜੀ ਪੂਰੀ ਵਿਆਹ ਤੱਕ ਤਾਂ ਆਪਾਂ ਇਹ ਤਿੰਨ ਦੋ ਤਿੰਨ ਮਹੀਨੇ ਪਾਵਾਂਗੇ ਆਪਾਂ ਵਿਆਹ 'ਚ।
ਦੋ ਹਾਂ ਦੋ ਮਹੀਨੇ ਤਾਂ ਬਹੁਤ ਰੈਡੀ ਹੋ ਜਾਣਾ ਵਿਚੋਲਨ ਮੈਂ ਲਾਵਾਂ ਫੋਨ ਸਨੈਪਚੈਟ ਤੇ।
ਬਾਕੀ ਵਿਚੋਲੇ ਸਾਹਿਬ ਨਾਲ ਗੱਲ ਕਰਦੇ ਕੀ ਕਹਿੰਦੇ ਆ। ਵਿਚੋਲੇ ਲਾਓ ਫੋਨ। ਕੀ ਕਹਿੰਦੇ ਵਿਚੋਲਾ ਸਾਹਿਬ?
ਆ ਕਿਤੇ ਪਿਆ ਵਾ ਬੈਗ ਜਿਹਾ
ਇਹ ਸੋਹਣਾ ਨਕਸ਼ਾ ਬਹੁਤ ਸੋਹਣਾ ਡਿਜ਼ਾਈਨ ਪੂਰਾ ਓਕੇ ਆ। ਇਹ ਤਾਂ ਵਿਚੋਲੇ ਢੇਰੀ ਲਈ ਉਹਨੇ ਫੋਨ ਲਾ ਲਾ।
ਇਹ ਤਾਂ ਫੋਨ ਹੀ ਬੰਦ ਆ। ਨਹੀਂ ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ।
ਫਿਰ ਨੈਟ ਹੀ ਬੰਦ ਆ। ਵਿਚੋਲੇ ਨੇ ਕਹਿਣਾ ਹੋਇਆ ਕੀ ਪਿਆ ਸਵੇਰੇ ਸਵੇਰੇ ਫੋਨ ਇਹਨੇ।
ਮੈਂ ਹੁਣ ਸੁੱਤਾ ਸੱਤਾ ਹੁਣ ਨਹੀਂ ਸੌਣ ਵਾਲਾ ਨਹੀਂ ਹੈਗਾ ਉਹ ਇੰਨੀ ਹਾਂ।
ਅੱਜ ਇਹ ਧਰਨੇ ਤੇ ਗਏ ਉੱਥੇ ਭਾਨੇ ਸੁੱਧਰ ਉਧਰ ਵੀ। ਲਓ ਜੀ ਵਿਚੋਲੇ ਦੀ ਖੈਰ ਨਹੀਂ ਅੱਜ। ਬਾਕੀ ਮਿੱਤਰੋ ਵਲੌਗ ਤੇ ਵਲੌਗ ਆਈ ਜਾਣੇ ਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਹੁਣ? ਸੀਰੀਅਸ ਵਾਲਾ ਕੁਝ ਮੈਟਰ ਕਹਿਣਾ ਚਾਹੁੰਦੇ ਹੋ?
ਨਾ ਹੈਗਾ ਟੀ ਤੇ ਐਂਡ ਤੇ ਹੈਗੀ ਏ ਗੈਸ ਕਰਕੇ ਦੱਸ ਦੋ ਨਾ ਕੀ ਆ।
ਕੀ ਨਾਮ ਆ? ਗੈਸ ਕਰਕੇ ਦੱਸ ਦਿਓ ਹੁਣ ਤੁਸੀਂ।
ਹਾਂ ਸਾਨੂੰ ਪਤਾ ਸਾਡੇ ਕੁਛ ਕੁ ਬੰਦਿਆਂ ਨੂੰ ਪਤਾ ਨਾ ਬਸ।
ਹਾਂ ਉਹ ਮੈਂ ਕਮੈਂਟ ਰੀਡ ਕਰ ਦੇਣੇ ਜਾ ਕੇ ਜਿਨ੍ਹਾਂ ਨੂੰ ਪਤਾ।
ਉਹ ਇਹਨੇ ਕਮੈਂਟਾਂ ਤੇ ਬਹਿ ਜਾਣਾ ਜੇ। ਤੇ ਬਾਕੀ
ਲਾਲਾ ਲਾਲਾ ਕਰਾ ਦਾਂਗੇ ਵਿਆਹ ਦੀ ਹੁਣ।
ਏ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਸਨੈਪਚੈਟ ਤਾਂ ਬਾਲ ਕੇ ਹੀ ਆ ਜਾਂਦਾ ਹੀ ਇਹ ਕਿਹੜਾ ਬੰਦਾ? ਇਹਦੇ ਹਾਸੇ ਦੀ ਖੁਸ਼ੀ ਦੱਸਦੀ ਕੁਛ ਖਾਸ ਹੋ ਰਿਹਾ ਇਹਦੀ ਜ਼ਿੰਦਗੀ 'ਚ।
ਕੀ ਹੋ ਰਿਹਾ?
ਅਗਲੀਆਂ ਸਟੋਰੀਆਂ 'ਚ ਤੁਹਾਨੂੰ ਪਤਾ ਲੱਗ ਜੂ ਇਹਦੀ ਜ਼ਿੰਦਗੀ 'ਚ ਕੀ ਖਾਸ ਹੋ ਰਿਹਾ ਹੈ। ਤੇ ਸਾਡੇ ਗਾਣਾ ਜਿਹੜਾ ਸਾਡੇ ਸ਼ੁਰੂ ਨੇ ਬਸ ਬਾਕ ਨਾ ਨਾ ਬਸ ਹਾਂ ਤੁਸੀਂ ਸ਼ਬਦ ਹੋਰ ਪਾ ਲੈਣਾ ਹੈ।
ਸਾਡੇ ਸ਼ੁਰੂ ਨੇ ਘਰ ਦੀਆਂ ਤਿਆਰੀਆਂ
ਬਾਕੀ ਸੇਮ ਹੀ ਆ ਕੰਮ ਮਾਹੌਲ।
ਲਾਲਾ ਲਾਲਾ ਕਰਾ ਦਾਂਗੇ ਚੱਕ ਦਾਂਗੇ ਆ ਚੱਕ ਰ
ਹੈਪੀ ਦਾ ਮੁੰਡਾ ਸ਼ੁਭਮ ਵੀ ਤਿਆਰ ਆ ਉਧਰ ਕਹਿੰਦੇ ਸਾ-
ਹਾਂ
ਜਸਪਾਲ ਦਾ Sanover ਦਾ।
ਤੇਰਾ ਵੀ ਆ ਜਾਣਾ ਹੈ।
ਵੀ।
ਉਹ ਮੇਰੇ ਦਾ ਵਿਆਹ ਆ ਗਿਆ। ਉਹ ਭੈਣ ਦਾ ਵਲੌਗ ਦੀ ਆ।
ਆ
ਪਾਲ ਦੇ ਮਗਰੇ ਵਿਆਹ ਵਾ
ਬਸ ਇਦਾਂ ਹੀ ਵੱਜ ਜੂਗਾ।
ਤੋ ਲਓ ਵੀ ਮਿੱਤਰੋ ਅੱਜ ਦਾ ਵਲੌਗ ਨਾ ਆਪਣਾ ਖਤਮ ਤੇ ਵਧਾਈਆਂ ਮੈਨੂੰ ਬਹੁਤ ਹੋਣੀਆਂ ਮੈਨੂੰ ਪਤਾ ਵਾ ਤੇ ਵਧਾਈਆਂ ਦੇਣ ਦੇ ਹੱਕਦਾਰ ਵੀ ਹੋ ਤੁਸੀਂ ਤੇ ਤੁਹਾਨੂੰ ਵਿਆਹ ਵਿਖਾ ਦੇਣਾ ਜਲਦੀ ਵਲੌਗ ਵਾ ਵੇਖੀ ਜਾਇਓ ਹੁਣ। ਚੈਨਲ ਕਰ ਲਓ ਸਬਸਕ੍ਰਾਈਬ ਆਪਣਾ। ਸਤਿ ਸ਼੍ਰੀ ਅਕਾਲ ਜੀ।